ਜਾਂ ਅਸੀਂ ਕਿਸੇ ਨੂੰ ਸਹੀ ਕੰਮ ਕਰਦਾ ਪਿਆ, ਸੱਚ ਦੇ ਆਧਾਰ ਤੇ ਜੀਵਨ ਜਿਉਂਦਾ ਪਿਆ, ਸੱਚ ਨੂੰ ਆਪਣੇ ਜੀਵਨ ਵਿੱਚ ਲੈ ਕੇ ਅਸੀਂ ਉਸ ਦਾ ਨੁਕਸਾਨ ਕਰ ਦਈਏ, ਹਨਾ? ਉਹ ਗ੍ਰੰਥੀ ਦਾ ਵੀ ਕੀ ਫਾਇਦਾ, ਉਹ ਪਾਠੀ ਦਾ ਵੀ ਕੀ ਫਾਇਦਾ, ਉਹ ਰਾਗੀ ਦਾ ਵੀ ਕੀ ਫਾਇਦਾ, ਉਹ ਢਾਡੀ ਦਾ ਵੀ ਕੀ ਫਾਇਦਾ, ਜਿਹੜਾ ਮਹਾਰਾਜ ਦੀ ਬਾਣੀ ਪੜ੍ਹਦਾ ਹੋਵੇ ਤੇ ਮਹਾਰਾਜ ਦਾ ਗੁਣਗਾਨ ਕਰਦਾ ਤੇ ਆਪਣੇ ਹੀ ਭਰਾਵਾਂ ਦਾ ਗਲਾ ਕੱਟਦਾ ਹੋਵੇ, ਆਪਣੇ ਹੀ ਭਰਾਵਾਂ ਦੀ ਬੁਰਾਈਆਂ ਕਰਦਾ ਹੋਵੇ, ਆਪਣੇ ਹੀ ਭਰਾਵਾਂ ਨੂੰ ਮਾੜਾ ਭਲਾ ਕਹਿੰਦਾ ਹੋਵੇ, ਆਪਣੇ ਹੀ ਭਰਾਵਾਂ ਦੀ ਝੂਠੀ ਮੂਠੀ ਗੱਲਾਂ ਬਣਾ ਕੇ ਆਪਣੇ ਹੀ ਭਰਾਵਾਂ ਨੂੰ ਨੀਚੇ ਡੇਗਦਾ ਹੋਵੇ ਤੇ ਆਪਣੇ ਆਪ ਨੂੰ ਉਹ ਬੜਾ ਮਹਾਨ ਪਵਿੱਤਰ ਦੱਸਦਾ ਹੋਵੇ ਕਿ ਮੈਂ ਬੜੇ ਉੱਚੇ ਉੱਚੇ ਸਥਾਨਾਂ ਦੇ ਉੱਤੇ ਸੇਵਾ ਕੀਤੀ ਹੈ। ਹੋਵੇ ਇੱਕ ਨੰਬਰ ਦਾ ਢੋਂਗੀ, ਹੋਵੇ ਇੱਕ ਨੰਬਰ ਦਾ ਬਦਮਾਸ਼, ਹੋਵੇ ਇੱਕ ਨੰਬਰ ਦਾ ਵਿਭਚਾਰੀ, ਹੋਵੇ ਇੱਕ ਨੰਬਰ ਦਾ ਸੜਿਆ ਹੋਇਆ ਜੀਵਨ ਵਾਲਾ। ਇਸੇ ਕਰਕੇ ਤਾਂ ਕਹਿੰਦੇ ਨੇ ਪਹਿਰਾਵੇ ਤੇ ਨਾ ਤੁਸੀਂ ਜਾਓ, ਤੁਸੀਂ ਉਹਨਾਂ ਦੇ ਕਰਨੀ ਕਥਨੀ ਤੇ ਜਾਓ, ਉਹਨਾਂ ਦੇ ਬੋਲਾਂ ਦੇ ਉੱਤੇ ਦੇਖੋ ਤੇ ਉਹਨਾਂ ਵਿੱਚ ਦਮ ਹੈ, ਉਹ ਸੱਚ ਦੇ ਆਧਾਰ ਤੇ ਗੱਲਾਂ ਕਰਦੇ ਪਏ ਨੇ, ਸੱਚ ਦੇ ਨਾਲ ਜੁੜੇ ਹੋਏ ਨੇ। ਇੱਥੇ ਬੜੇ ਲੋਕ ਨੇ, ਬੜੇ ਇਹਨਾਂ ਦੇ ਅੰਦਰ ਸਿਆਣਪਾਂ ਨੇ, ਚਲਾਕੀਆਂ ਨੇ, ਬੜੇ ਤਰੀਕੇ ਅਜਮਾਉਂਦੇ ਨੇ ਇਹ। ਦੂਜਿਆਂ ਨੂੰ ਦੇਖ ਕੇ ਇੱਕ ਦਾਣਾ ਵੀ ਖੁਸ਼ ਨਹੀਂ ਹੁੰਦੇ ਇਹ ਵੀ ਕੋਈ ਤਰੱਕੀ ਕਰੇ, ਕੋਈ ਚੰਗੇ ਰਾਹ ਦੇ ਉੱਤੇ ਤੁਰੇ, ਕੋਈ ਭਗਤੀ ਕਰੇ, ਕੋਈ ਸਿਮਰਨ ਕਰੇ। ਸਗੋਂ ਆਪਣੇ ਮਤਲਬ ਦੇ ਲਈ ਇੱਕ ਚੰਗੇ ਇਨਸਾਨ ਦਾ, ਜੋ ਗੁਰਮੁਖ ਹੈ, ਜੋ ਪਰਮੇਸ਼ਵਰ ਦੇ ਨਾਮ ਨਾਲ ਜੁੜਿਆ, ਉਹਦੇ ਨਾਲ ਛਲ ਕਪਟ ਕਰਦੇ ਨੇ ਤੇ ਇਹ ਸੋਚਦੇ ਨੇ ਕਿ ਇਸ ਤਰ੍ਹਾਂ ਕਰਕੇ ਸ਼ਾਇਦ ਇਹ ਬਚ ਜਾਣਗੇ। ਪਰ ਇਹਨਾਂ ਨੂੰ ਨਹੀਂ ਪਤਾ ਵੀ ਇਸੇ ਸਮੇਂ ਦੇ ਵਿੱਚ, ਇਸੇ ਯੁੱਗ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਥੇ ਲੇਖਾ ਦੇਣਾ ਪੈਣਾ। ਜਿਨ੍ਹਾਂ ਨੇ ਅੱਜ ਲੱਗ ਜਿੰਨਾ ਵੀ ਪਾਪ ਕੀਤਾ ਹੈ, ਧਰੋਹ ਕੀਤਾ ਹੈ, ਕਿਸੇ ਦੇ ਨਾਲ ਛਲ ਕੀਤਾ ਹੈ, ਕਪਟ ਕੀਤਾ ਹੈ, ਉਹਨਾਂ ਨੂੰ ਇੱਥੇ ਹੀ ਨਤੀਜੇ ਭੁਗਤਣੇ ਪਏ ਨੇ। ਜੇ ਨਹੀਂ ਭੁਗਤਣੇ ਪਏ, ਤੁਸੀਂ ਵੇਖ ਲਓ, ਸਰੇਆਮ ਹੋਇਆ ਹੈ ਸਭ ਕੁਝ। ਵੱਡੇ ਵੱਡੇ ਸਥਾਨਾਂ ਦੇ ਉੱਤੇ ਕਿਆ ਕੁਝ ਨਹੀਂ ਬੀਤਿਆ ਹੈ, ਕਿਆ ਕੁਝ ਨਹੀਂ ਸਾਹਮਣੇ ਤੁਹਾਡੇ ਪ੍ਰਗਟ ਹੋਇਆ ਹੈ। ਕਿਉਂ ਨਹੀਂ ਹੋਇਆ? ਕਿਉਂ ਅੱਜ ਪਤਾ ਲੱਗਿਆ ਨਾ ਵੀ ਅੱਜ ਕੀ ਕੁਝ ਹੋ ਸਕਦਾ ਹੈ, ਇਹ ਸਭ ਕੁਝ ਹੋ ਸਕਦਾ ਹੈ, ਕਿਉਂਕਿ ਤੁਹਾਡੀ ਸੋਚ ਮਾੜੀ ਹੈ, ਤੁਹਾਡੀ ਸੋਚਣੀ ਮਾੜੀ ਹੈ, ਤੁਹਾਡਾ ਦੇਖਣਾ ਮਾੜਾ ਹੈ। ਬੇਸ਼ੱਕ ਤੁਸੀਂ ਧਾਰਮਿਕ ਹੋਵੋ, ਗੱਲਾਂ ਥੋੜੀਆਂ ਕੌੜੀਆਂ ਨੇ, ਪਰ ਜੇ ਇਹਨਾਂ ਨੂੰ ਕੋਈ ਇਨਸਾਨ ਆਪਣੇ ਜੀਵਨ ਦੇ ਵਿੱਚ ਵਸਾ ਲਵੇ ਨਾ, ਤੇ ਉਹਦਾ ਜੀਵਨ ਵਧੀਆ ਬਣ ਸਕਦਾ ਹੈ। ਭਾਈ, ਇਸ ਸੰਸਾਰ ਦੇ ਵਿੱਚ ਕੁਝ ਲੈ ਕੇ ਨਹੀਂ ਜਾਣਾ। ਛੱਡ ਦਵੋ ਇਹ ਚਲਾਕੀਆਂ, ਸਿਆਣਪਾਂ, ਇਹ ਚੁਗਲੀ, ਨਿੰਦਿਆ, ਠੀਕ ਹੈ। ਇਹ ਬਨਾਵਟੀ ਤੌਰ ਤੋਂ ਤੁਸੀਂ ਸੇਵਾਦਾਰ ਨਾ ਬਣੋ, ਬਨਾਵਟੀ ਤੌਰ ਤੋਂ ਤੁਸੀਂ ਆਪਣੇ ਆਪ ਨੂੰ ਭਗਤ ਨਾ ਅਖਵਾਓ, ਬਨਾਵਟੀ ਤੌਰ ਤੋਂ ਤੁਸੀਂ ਇਹ ਨਾ ਅਖਵਾਓ ਕਿ ਅਸੀਂ ਜ਼ਿਆਦਾ ਸੇਵਾਦਾਰ ਨੇ, ਅਸੀਂ ਜ਼ਿਆਦਾ ਸੇਵਾ ਕਰਨ ਵਾਲੇ ਨੇ। ਅੰਦਰ ਤੁਹਾਡੇ ਫਿਰ ਚੁਗਲੀ ਨਿੰਦਿਆ ਚੱਲਦੀ ਪਈ ਹੈ। ਕੀ ਕਰੋਗੇ ਤੁਸੀਂ ਇਹੋ ਜਿਹੇ ਕੰਮ ਕਰਕੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਤੁਸੀਂ ਫਿਰ ਵੀ ਗਲਤਾਨ ਹੋ। ਇਹ ਤਾਂ ਤੁਹਾਡਾ ਖਹਿੜਾ ਨਹੀਂ ਛੱਡਦਾ ਪਿਆ। ਭੂਤਾਂ ਪ੍ਰੇਤਾਂ ਦਾ ਤੁਹਾਡੇ ਉੱਤੇ ਫਿਰ ਆਸਰਾ ਹੈ। ਫਿਰ ਤੁਸੀਂ ਤੜਫੇ ਪਏ ਹੋ ਵੀ ਫਲਾਣੀ ਚੀਜ਼ ਮੈਨੂੰ ਤੰਗ ਕਰਦੀ ਹੈ ਜੀ, ਫਲਾਣੀ ਚੀਜ਼ ਮੈਨੂੰ ਤੰਗ ਕਰਦੀ ਹੈ। ਫਿਰ ਤਾਂ ਤੰਗ ਤਾਂ ਹੋਵੋਗੇ ਤੁਸੀਂ ਭਾਈ, ਕਿਉਂਕਿ ਤੁਸੀਂ ਪਰਮੇਸ਼ਵਰ ਨੂੰ ਵਿਸਾਰ ਦਿੱਤਾ ਹੈ। ਠੀਕ ਹੈ ਭਾਈ, ਇਸ ਲਈ ਜਿੰਨਾ ਹੋ ਸਕਦਾ ਹੈ ਸੱਚਮੁੱਚ ਸੱਚੇ ਦਿਲੋਂ ਪਰਮੇਸ਼ਵਰ ਦੇ ਭਗਤ ਬਣੋ, ਪਰਮੇਸ਼ਵਰ ਦੀ ਭਗਤੀ ਕਰੋ, ਸਿਮਰਨ ਕਰੋ। ਠੀਕ ਹੈ, ਨਿੰਦਾ ਚੁਗਲੀ ਤੋਂ ਬਚੋ।
ਰੱਬ ਨੇ ਤੁਹਾਨੂੰ ਸਭ ਕੁਝ ਦੇ ਦੇਣਾ ਹੈ, ਤੁਸੀਂ ਰੱਬ ਤੇ ਭਰੋਸਾ ਰੱਖੋ। ਤੁਹਾਨੂੰ ਇਹ ਛਲ ਕਪਟ ਕਰਨ ਦੀ ਲੋੜ ਨਹੀਂ ਹੈ, ਤੁਹਾਨੂੰ ਕਿਸੇ ਦਾ ਬੁਰਾ ਕਰਨ ਦੀ ਲੋੜ ਨਹੀਂ ਹੈ। ਜੇ ਕੋਈ ਤੁਹਾਡਾ ਬੁਰਾ ਕਰਦਾ ਹੈ, ਤੁਹਾਡੀ ਕੋਈ ਨਿੰਦਿਆ ਕਰਦਾ ਹੈ, ਤੁਹਾਨੂੰ ਕੋਈ ਨੁਕਸਾਨ ਪਹੁੰਚਾਉਣ ਦਾ ਯਤਨ ਕਰਦਾ ਹੈ, ਉਹਦਾ ਨੁਕਸਾਨ ਸਭ ਤੋਂ ਪਹਿਲਾਂ ਹੋ ਜਾਂਦਾ ਹੈ, ਕਿਉਂਕਿ ਉਹਦੀ ਸੋਚਣੀ ਦੇ ਵਿੱਚ ਜਦੋਂ ਇਹ ਚੀਜ਼ਾਂ ਆ ਗਈਆਂ ਤੇ ਉਹਦਾ ਨੁਕਸਾਨ ਆਟੋਮੈਟਿਕ ਪਹਿਲਾਂ ਹੋ ਜਾਵੇਗਾ, ਉਸ ਨੂੰ ਭੁਗਤਣਾ ਪਵੇਗਾ। ਅੱਜ ਭੁਗਤ ਲਵੇ, 10 ਦਿਨ ਬਾਅਦ ਭੁਗਤ ਲਵੇ, 6 ਮਹੀਨੇ ਬਾਅਦ ਭੁਗਤ ਲਵੇ, ਸਾਲ ਬਾਅਦ ਭੁਗਤ ਲਵੇ, ਭੁਗਤਣਾ ਉਹਨੂੰ ਇੱਥੇ ਹੀ ਪੈਣਾ ਹੈ। ਮੈਂ ਆਪਣੀ ਅੱਖਾਂ ਦੇਖੀਆਂ ਇਹ ਗੱਲਾਂ ਤੁਹਾਨੂੰ ਕਹਿ ਰਿਹਾ, ਪ੍ਰੈਕਟੀਕਲ ਜੀਵਨ ਦੇ ਵਿੱਚ ਦੇਖਿਆ ਮੈਂ, ਕਈਆਂ ਨੇ ਛਲ ਕਪਟ ਕਰਕੇ, ਮੈਂ ਵੇਖਿਆ ਨਹੀਂ ਉਹਨਾਂ ਨੂੰ ਅੱਗੇ ਵਧਦੇ ਹੋਏ ਵੇਖਿਆ ਨਹੀਂ ਹੈ। ਉਹ ਇੱਥੇ ਹੀ ਮਰੇ ਨੇ, ਇੱਥੇ ਹੀ ਉਹਨਾਂ ਦੀ ਰਾਖ ਹੋਈ ਹੈ। ਰਾਖ ਤਾਂ ਆਪਣੀ ਸਾਰਿਆਂ ਦੀ ਹੋਣੀ ਹੈ, ਪਰ ਉਹ ਇੱਥੇ ਹੀ ਇਹੋ ਜਿਹੇ ਦਲਦਲ ਦੇ ਵਿੱਚ ਫਸ ਕੇ ਗਏ ਨੇ ਤੇ ਉਹ ਦੁਨੀਆ ਨੇ ਉਹਨਾਂ ਦਾ ਮਜ਼ਾਕ ਉਡਾਇਆ ਇੱਥੇ ਇਸ ਸੰਸਾਰ ਦੇ ਉੱਤੇ ਹੀ। ਇਸ ਲਈ ਭਾਈ, ਇਹ ਜੋ ਸਮਾਂ ਮਿਲਿਆ ਹੈ, ਇਸ ਸਮੇਂ ਦੇ ਵਿੱਚ ਸੰਤਾਂ ਮਹਾਂਪੁਰਖਾਂ ਦੀ ਸ਼ਰਨ ਵਿੱਚ ਰਹਿ ਕੇ ਪਰਮੇਸ਼ਵਰ ਦੀ ਭਗਤੀ ਕਰਕੇ ਤੁਸੀਂ ਉੱਚਾ ਜੀਵਨ ਆਪਣਾ ਬਣਾ ਸਕਦੇ ਹੋ। ਤੇ ਹੁਣ ਉਹ ਸਮਾਂ ਨਹੀਂ ਰਿਹਾ ਵੀ ਤੁਹਾਡੀ ਚਲਾਕੀਆਂ, ਤੁਹਾਡੀਆਂ ਸਿਆਣਪਾਂ, ਤੁਹਾਡੇ ਝੂਠੇ ਮੂਠੇ ਜਿਹੇ ਇਹ ਦਿਖਾਵੇ ਵੀ ਤੁਸੀਂ ਕਿਸੇ ਨੂੰ ਵੀ ਹੁਣ ਬੇਵਕੂਫ ਬਣਾ ਲਵੋਗੇ ਤੇ ਤੁਹਾਡੀ ਹੁਣ ਤੁਹਾਡੀ ਚੱਲ। ਨਹੀਂ, ਨਹੀਂ ਭਾਈ, ਹੁਣ ਝੂਠ ਦਾ ਬੋਲਬਾਲਾ ਖਤਮ ਹੈ। ਝੂਠ ਨੂੰ ਜੁੱਤੀਆਂ ਪੈਣੀਆਂ ਪੈਣੀਆਂ ਨੇ, ਅੱਜ ਪੈ ਜਾਣ, ਕੱਲ੍ਹ ਪੈ ਜਾਣ, ਪਰਸੋਂ ਪੈ ਜਾਣ। ਹੁਣ ਸੱਚ ਦਾ ਬੋਲਬਾਲਾ ਤੇ ਸੱਚ ਦੇ ਨਾਲ ਤੁਹਾਨੂੰ ਜੁੜਨਾ ਪਵੇਗਾ ਤੇ ਆਪਣੇ ਗੁਨਾਹ ਤੁਹਾਨੂੰ ਆਪਣੇ ਆਪ ਆਪਣੇ ਬਖਸ਼ਵਾਉਣੇ ਪੈਣੇ ਨੇ, ਆਪਣੇ ਤੁਹਾਨੂੰ ਦੱਸਣਾ ਪੈਣਾ ਵੀ ਹਾਂ, ਮੇਰੇ ਕੋਲ ਗਲਤੀ ਹੋਈ ਹੈ, ਮੈਂ ਗੁਨਾਹਗਾਰ ਹਾਂ। ਤੁਸੀਂ ਦੱਸਣਾ ਪੈਣਾ ਤੁਹਾਨੂੰ, ਨਹੀਂ ਤੁਹਾਡਾ ਖਹਿੜਾ ਨਹੀਂ ਛੁੱਟਣਾ, ਤੁਸੀਂ ਸੌ ਨਹੀਂ ਸਕਦੇ ਤੁਸੀਂ ਆਰਾਮ ਨਾਲ। ਤੁਹਾਡੇ ਕੋਲ ਭਾਵੇਂ ਤੁਹਾਡੇ ਏਸੀ ਲੱਗੇ ਹੋਣ, ਤੁਹਾਡੇ ਕੋਲ ਖਾਟ ਚੰਗੀ ਹੋਵੇ, ਸਿਰਹਾਣਾ ਚੰਗਾ ਹੋਵੇ, ਖਾਣ ਦੇ ਲਈ 36 ਪਕਵਾਨ ਹੋਣ, ਪਰ ਤੁਹਾਨੂੰ ਇਜਾਜ਼ਤ ਨਹੀਂ ਹੈ ਵੀ ਤੁਸੀਂ ਸੁੱਖ ਦਾ ਨਿਵਾਲਾ ਤੁਸੀਂ ਤੁਹਾਡੇ ਅੰਦਰ ਚਲੇ ਜਾਵੇ। ਇਹ ਸ਼ਕਤੀ ਹੈ ਮਹਾਰਾਜ ਦੇ ਬਚਨਾਂ ਦੀ, ਇਹ ਸ਼ਕਤੀ ਹੈ ਮਹਾਰਾਜ ਦੀ ਪਾਵਰ ਦੀ, ਇਹ ਸ਼ਕਤੀ ਹੈ ਮਹਾਰਾਜ ਜੀ ਦੇ ਬੋਲਾਂ ਦੀ, ਇਹ ਸ਼ਕਤੀ ਹੈ ਮਹਾਰਾਜ ਜੀ ਦੇ ਸ਼ਬਦ ਦੀ, ਜਿਸ ਨੂੰ ਇਹਦਾ ਰਸ ਆ ਜਾਂਦਾ, ਆਨੰਦ ਆ ਜਾਂਦਾ। ਇਹ ਤੁਹਾਨੂੰ ਸਮਝਾਉਣ ਲਈ ਹੈ ਭਾਈ, ਸਮਝ ਜਾਵੋ, ਵਧੀਆ ਰਹੋਗੇ, ਵਧੀਆ ਜੀਵਨ ਬਣਾਵੋ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।